ਭਾਈ ਨੰਦ ਲਾਲ ਨੇ ਇੱਕ ਦਿਨ ਵਾਜਾਂ ਵਾਲੇ ਪਾਤਸ਼ਾਹ ਨੂੰ ਪੁੱਛਿਆ, ਮਹਾਰਾਜ ਜੀ, ਜਦੋਂ ਤੁਸੀਂ ਕਿਸੇ ਤੇ ਖੁਸ਼ ਹੁੰਦੇ ਹੋ, ਉਹਨੂੰ ਕੀ ਦਿੰਦੇ ਹੋ? ਤੁਹਾਡੀ ਖੁਸ਼ੀ ਦੀ ਨਿਸ਼ਾਨੀ ਕੀ ਹੈ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਡੀ ਖੁਸ਼ੀ ਦੀ ਇਹ ਨਿਸ਼ਾਨੀ ਹੈ ਵੀ ਕਿਸੇ ਨੂੰ ਨੌਕਰੀ ਮਿਲ ਜਾਵੇ, ਤੁਹਾਡੀ ਖੁਸ਼ੀ ਦੀ ਇਹ ਨਿਸ਼ਾਨੀ ਹੈ ਕਿਸੇ ਦਾ ਕਾਰੋਬਾਰ ਸਹੀ ਹੋ ਜਾਵੇ, ਤੁਹਾਡੀ ਖੁਸ਼ੀ ਦੀ ਕੀ ਨਿਸ਼ਾਨੀ ਹੈ? ਵਾਜਾਂ ਵਾਲੇ ਪਾਤਸ਼ਾਹ ਹੱਸ ਕੇ ਕਹਿੰਦੇ, ਨੰਦ ਲਾਲ, ਬਾਕੀ ਦੀਆਂ ਚੀਜ਼ਾਂ ਤੇ ਵਿੱਚ ਹੀ ਆ ਜਾਣੀਆਂ, ਜਦੋਂ ਗੁਰੂ ਨਾਨਕ ਖੁਸ਼ ਹੋ ਗਿਆ ਤੇ ਮਹਾਰਾਜ ਫਿਰ ਖੁਸ਼ੀ ਦੀ ਨਿਸ਼ਾਨੀ ਕੀ ਹੈ? ਅਸੀਂ ਵੀ ਯਤਨ ਕਰੀਏ, ਅਸੀਂ ਵੀ ਕੋਸ਼ਿਸ਼ ਕਰੀਏ ਵੀ ਸਾਨੂੰ ਤੁਹਾਡੀ ਖੁਸ਼ੀ, ਬੋਲੋ, ਸਾਨੂੰ ਤੁਹਾਡੀ ਖੁਸ਼ੀ, ਅਸੀਂ ਵੀ ਥੋੜੀ ਥੋੜੀ ਕੋਸ਼ਿਸ਼ ਕਰੀਏ।
ਮਿਲ ਜਾਵੇ, ਮਿਲ ਜਾਵੇ,
ਭਾਈ ਨੰਦ ਲਾਲ ਕਹਿੰਦੇ। ਵਾਜਾਂ ਵਾਲੇ ਹੱਸ ਕੇ ਮੁਸਕਰਾ ਕੇ ਕਹਿੰਦੇ, ਸਾਡੀ ਖੁਸ਼ੀ ਦੀ ਨਿਸ਼ਾਨੀ ਉਦੋਂ ਸਮਝਿਓ ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਾ ਕੇ ਮੱਥਾ ਟੇਕ ਕੇ ਜਦੋਂ ਬਹਿ ਜਾਵੇ ਨਾ, ਤੇ ਜਦੋਂ ਉਹਦਾ ਮਨ ਬਾਣੀ ਨਾਲ ਜੁੜ ਜਾਵੇ ਤੇ ਸਾਧ ਸੰਗਤ ਉਹਦੇ ਰਸਨਾ ਦੇ ਵਿੱਚੋਂ ਬਾਰ-ਬਾਰ ਆਵੇ ਸਤਨਾਮ ਸ਼੍ਰੀ ਕਹਿੰਦੇ ਸਮਝ ਲਿਓ, ਜਿਸ ਦਿਨ ਸਤ ਸੰਗਤ ਵਿੱਚ ਆ ਕੇ ਚੌਂਕੜਾ ਲਾ ਲਿਆ, ਗੁਰੂ ਨਾਨਕ ਉਸ ਦਿਨ ਸਭ ਤੋਂ ਵੱਧ ਉਹ ਤੇ ਦਿਆਲ ਹੈ।
ਵਾਹਿਗੁਰੂ।